ਤੀਰਥ ਬਰਤ ਅਰ ਦਾਨ ਕਰ ਮਨ ਮਹਿ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ ਛਿਆਲੀਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਤੀਰਥ ਬਰਤ ਅਰ ਦਾਨ ਕਰ ਮਨ ਮਹਿ ਧਰੈ ਗੁਮਾਨ, ਕਿ ਮਨੁੱਖ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਨੂੰ ਛੱਡ ਕੇ ਬਾਹਰੀ ਤੌਰ ਤੇ ਧਰਮ ਦੇ ਨਾਂ ਤੇ ਅਨੇਕਾਂ ਕਰਮ, ਜਿਵੇਂ ਤੀਰਥਾਂ ਦੇ ਇਸ਼ਨਾਨ, ਵਰਤ ਰੱਖਣੇ ਅਤੇ ਗਿਣੇ ਮਿੱਥੇ ਦਾਨ ਪੁੰਨ ਕਰਦਾ ਹੈ ਤੇ ਇਹ ਕਰਮ ਨਿਭਾ ਕੇ ਇਸ ਗੱਲ ਦਾ ਹੰਕਾਰ, ਗਰੂਰ ਪਾਲਦਾ ਹੈ ਕਿ ਮੇਰੇ ਵਰਗਾ ਧਰਮੀ ਕੋਈ ਨਹੀਂ, ਮੈਂ ਹੀ ਵੱਡਾ ਧਰਮ ਪਾਲ ਰਿਹਾ ਹਾਂ। ਅੱਗੇ ਆਖਿਆ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ। ਸਤਿਗੁਰੂ ਜੀ ਆਖਦੇ ਨੇ ਕਿ ਬੰਦਾ ਧਰਮ ਦੇ ਨਾਂ ਤੇ ਕੀਤੇ ਜਾਣ ਵਾਲੇ ਅਨੇਕਾਂ ਕਰਮਾਂ ਦਾ ਬੇਸ਼ੱਕ ਹੰਕਾਰ ਪਾਲਦਾ ਇਹ ਸਮਝਦਾ ਹੈ ਕਿ ਉਹ ਧਰਮੀ ਹੋ ਗਿਆ ਹੈ, ਪਰ ਅਸਲ ਵਿੱਚ ਇਹ ਵਰਤਾਰਾ ਬਿਲਕੁਲ ਇਸ ਤਰ੍ਹਾਂ ਦਾ ਹੈ ਜਿਵੇਂ ਹਾਥੀ ਦਾ ਇਸ਼ਨਾਨ, ਭਾਵ ਜਿਵੇਂ ਹਾਥੀ ਕਿਸੇ ਜਲ ਸਰੋਤ, ਨਦੀ, ਦਰਿਆ ਆਦਿ ਤੇ ਜਾ ਕੇ ਇਸ਼ਨਾਨ ਕਰਦਾ ਹੈ ਤੇ ਬਾਅਦ ਵਿੱਚ ਚਿੱਕੜ ਤੇ ਮਿੱਟੀ ਦੀ ਸੁੰਡ ਭਰ ਕੇ ਆਪਣੇ ਤੇ ਸੁੱਟ ਲੈਂਦਾ ਹੈ, ਦੁਬਾਰਾ ਫਿਰ ਲਿਬੜ ਜਾਂਦਾ ਹੈ। ਇਸੇ ਤਰ੍ਹਾਂ ਦੀ ਹਾਲਤ ਉਸ ਮਨੁੱਖ ਦੀ ਹੈ ਜੋ ਕਰਮ ਤਾਂ ਧਰਮ ਦੇ ਨਾਂ ਤੇ ਨਿਭਾ ਰਿਹਾ ਹੈ ਤੇ ਸਮਝ ਰਿਹਾ ਹੈ ਕਿ ਮੈਂ ਪਵਿੱਤਰ ਹੋ ਗਿਆ ਹਾਂ, ਪਰ ਬੰਦਾ ਇਹਨਾਂ ਕਰਮਾਂ ਦੇ ਹੰਕਾਰ ਨਾਲ ਗੰਦਗੀ ਹੋਰ ਇਕੱਠੀ ਕਰ ਰਿਹਾ ਹੈ।